ਵਾਲੀ ਗੱਲ ਕਲੀਅਰ ਹੋ ਗਈ।
ਪਿੱਛੇ ਰਹਿਣਾ ਕਿਵੇਂ?
ਬਹੁਤ ਬਹੁਤ ਧੰਨਵਾਦ। ਮੈਂ ਇੱਕ ਵਾਰ ਤੋਂ ਫਿਰ ਤੋਂ ਦੁਬਾਰਾ ਤੋਂ ਆਪਣੇ ਸੱਜਣਾਂ ਦਾ, ਪੋਲੋਜੀਤ ਸਿੰਘ ਸਰਪੰਚ ਬਾਜੇਵਾਲਾ, ਰਾਜੂ ਸਰਪੰਚ ਰਾਏਪੁਰ, ਸਿਕੰਦਰ ਸਿੰਘ ਚਹਿਲ ਭੈਣੀਚੂੜ, ਅੱਪੀ ਸਰਪੰਚ ਝੱਬਰ, ਗੁਰਦੀਪ ਸਿੰਘ ਸਰਪੰਚ ਲਖਮੀਰ ਵਾਲਾ, ਬਲਵੀਰ ਸਿੰਘ ਦੰਦੀ ਖੇੜਾ, ਪੰਮੀ ਸਰਪੰਚ ਰਾਏਪੁਰ ਤੇ ਹੋਰ।
ਤੁਹਾਡਾ ਰੋਡ ਪਲਾਨ ਹੈਗਾ?
ਦੇਖੋ, ਐਮਐਲਏ, ਐਮਪੀ, ਵਜ਼ੀਰ, ਮੁੱਖ ਮੰਤਰੀ ਲੋਕ ਬਣਾਉਂਦੇ ਆ। ਤੇ ਮੇਰੀ ਮੁਲਾਕਾਤ ਇਸ ਇਲਾਕੇ ਦੇ ਲੋਕਾਂ ਨਾਲ ਹੋਈ। ਉਹਨਾਂ ਨੇ ਕਿਹਾ ਵੀ ਯਾਰ ਆ ਸਾਡੇ ਇੱਥੇ, ਤੇ ਮੇਰੇ ਮਨ 'ਚ ਬੜੇ ਵਲਵਲੇ ਨੇ ਕਿ ਪੰਜਾਬ 'ਚ ਕੀ ਕੀ ਹੋ ਸਕਦਾ। ਪੰਜਾਬ ਨੇ ਇੰਨਾ ਕੁਝ ਦਿੱਤਾ ਔਰ ਜਿੱਥੇ ਕਾਰੋਬਾਰ ਦਿੱਤਾ, ਪੰਜਾਬ ਤੋਂ ਸ਼ੁਰੂ ਹੋਇਆ ਮੇਰਾ ਕਾਰੋਬਾਰ। ਖੇਤੀ ਮੇਰੀ ਜਿੱਥੇ ਮਰਜ਼ੀ ਸੀ, ਲੇਕਿਨ ਪੰਜਾਬ ਦੇ ਲੋਕਾਂ ਨੇ ਸਿਆਸਤ 'ਚ ਬੜਾ ਮਾਣ ਤਾਣ ਦਿੱਤਾ ਤੇ ਸਾਡਾ ਵੀ ਫਰਜ਼ ਬਣਦਾ ਕਿ ਆਪਣਾ ਫਰਜ਼ ਨਿਭਾਈਏ। ਔਰ ਸਾਰਿਆਂ ਨਾਲੋਂ ਵੱਡੀ ਅੱਜ ਅਗਰ ਸਮੱਸਿਆ ਦੇਖੀ ਜਾਵੇ ਪੰਜਾਬ 'ਚ ਤੇ ਕਿਸਾਨੀ ਤੇ ਕਿਸਾਨੀ ਨਾਲ ਜੁੜੀਆਂ ਗੱਲਾਂ ਨੇ। ਉਹਨਾਂ ਵਪਾਰਾਂ ਨੂੰ ਤੰਗੀ ਆ ਰਹੀ ਜਿਹੜੇ ਕਿਸਾਨੀ ਨਾਲ ਜੁੜੇ ਨੇ। ਹਾਂਜੀ, ਚਾਹੇ ਉਹ ਜਦੋਂ ਆਪਾਂ ਇਸ ਜਿਸ ਧਰਤੀ ਤੇ ਆ, ਤਲਵੰਡੀ ਸਾਬੋ, ਦਮਦਮਾ ਸਾਹਿਬ ਮੱਥਾ ਟੇਕਣ ਦਾ ਮੌਕਾ ਮਿਲਿਆ। ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ ਕਿ ਬਲ ਤੁਸੀਂ ਬਖਸ਼ਣਾ ਤੇ ਇੱਕ ਵਾਰ ਅਹ, ਸੋਚ ਪੰਜਾਬ ਨੂੰ ਚੰਗੀ ਦਈਏ। ਇਹ ਜ਼ਰੂਰੀ ਨਹੀਂ ਕਿ ਕਿਹਨੇ ਕਰਨੀ ਹੈ, ਇਹ ਤਾਂ ਮਾਲਕ ਦੀ ਮਰਜ਼ੀ ਆ, ਲੇਕਿਨ ਇੱਕ ਅੱਛੀ ਸੋਚ ਦਿਆਂਗੇ, ਕੋਈ ਨਾ ਕੋਈ ਤਾਂ ਅਡਾਪਟ ਕਰੂਗਾ ਨਾ। ਤੇ ਇਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ। ਜਦੋਂ ਦਾ ਪਾਣੀ ਤੇ ਬੋਲਣਾ ਚਾਲੂ ਕੀਤਾ, ਮੈਨੂੰ ਬੜੀ ਖੁਸ਼ੀ ਹੁੰਦੀ ਕਿ ਮੇਰੀ ਸੋਚ ਜਾਂ ਮੇਰੀ ਜਿਹੜੀ ਕਮੇਟੀ ਸੀ, ਵਿਧਾਨ ਸਭਾ 'ਚ ਬੋਲਣ ਦਾ ਮੌਕਾ ਮਿਲਿਆ, ਉਸ ਕਮੇਟੀ 'ਚ ਅਸੀਂ ਰਿਪੋਰਟ ਟੇਬਲ ਕੀਤੀ ਹੈ। ਇੱਕ ਬਹੁਤ ਫਖਰ ਹੈ ਮੇਰੇ ਲਈ ਹੈ। ਉਸ ਸੋਚ ਨੂੰ ਲੈ ਕੇ ਆਪਾਂ ਸਮੇਂ-ਸਮੇਂ ਤੇ ਬੋਲਦੇ ਰਹੇ ਕਿ ਹੁਣ ਸਾਰੇ ਲੋਕ ਇਸ ਗੱਲ ਤੋਂ ਚਿੰਤਿਤ ਨੇ, ਬੁੱਧੀਜੀਵੀ ਜਿੰਨੇ ਨੇ, ਕਿ ਪਾਣੀ ਪੰਜਾਬ ਦਾ ਬਚਣਾ ਚਾਹੀਦਾ। ਔਰ ਸੈਮੀਨਾਰ ਹੋ ਰਹੇ ਆ, ਖੁਸ਼ੀ ਦੀ ਗੱਲ ਆ। ਫਸਲੀ ਵਿਭਿੰਨਤਾ ਦੀ ਮੈਂ ਗੱਲ ਕਰਦਾ ਔਰ ਮੈਂ ਖਾਲੀ ਡਰਾਇੰਗ ਰੂਮ 'ਚ ਬਹਿ ਕੇ ਕਰਨ ਵਾਲਿਆਂ ਚੋਂ ਨਹੀਂ। ਪੰਦਰਾਂ ਹਜ਼ਾਰ ਕਿੱਲਾ ਮੈਂ ਕਣਕ ਤੋਂ ਵੀਟ ਤੇ ਲਿਆਂਦਾ। ਠੀਕ ਹੈ, ਮੇਰਾ ਕਾਰੋਬਾਰ ਆ, ਲੇਕਿਨ ਫਾਇਦਾ ਤਾਂ ਸੋਚ ਤਾਂ ਪੰਜਾਬ ਦੀ ਹੈ ਨਾ। ਔਰ ਇਸੇ ਤਰ੍ਹਾਂ ਜਿਹੜੀ ਬਰਸਾਤੀ ਮੱਕੀ ਆ, ਉਹ ਅਤਿਅੰਤ ਜ਼ਰੂਰੀ ਆ, ਕਿਉਂਕਿ ਕਾਟਨ ਦੇ ਥੱਲੇ ਸਾਡਾ ਅਹ, ਹਿੱਲ ਗਿਆ ਕੰਮ। ਵੀਹ ਪਰਸੈਂਟ ਧਰਤੀ ਜਿਹੜੀ ਸੀ ਮਾਲਵੇ ਮਾਲਵੇ ਸਾਰੇ ਪੰਜਾਬ ਦੀ ਮਾਲਵੇ ਚੋਂ ਕਾਟਨ ਥੱਲੇ ਸੀ। ਉਹ ਘਟਦੇ ਘਟਦੇ ਯਾਰ ਉਹ ਅੱਜ ਦੋ ਪਰਸੈਂਟ ਤੇ ਆ ਗਈ। ਤੇ ਅਸੀਂ ਹਾਲੇ ਵੀ ਨਾ ਬੋਲੀਏ, ਬੋਲਾਂਗੇ ਕਦੋਂ? ਜਦੋਂ ਕੰਮ ਬਿਲਕੁਲ ਖਤਮ ਹੋ ਜਾਊਗਾ। ਉਹ ਜੇ ਉਹ ਧਰਤੀ ਕਪਾਹ ਤੋਂ ਗਈ ਆ ਤੇ ਗਈ ਕਿਹਦੇ ਥੱਲੇ? ਝੋਨੇ ਦੇ। ਝੋਨਾ ਵਾਟਰ ਗਜ਼ਲਿੰਗ ਹੈ, ਸਾਰਿਆਂ ਨੂੰ ਪਤਾ। ਸੋ ਮੇਰਾ ਅੱਜ ਫਰਜ਼ ਬਣਦਾ ਬਤੌਰ ਪੰਜਾਬੀ, ਬਤੌਰ ਪੰਜਾਬ ਦਾ ਹਮਾਇਤੀ, ਸ਼ੁਭ ਚਿੰਤਕ।
ਬਾਈ ਜੀ, ਕੋਈ ਆਈਫੋਨ ਭੁੱਲ ਗਿਆ ਤਾਂ ਜਿਹਦਾ ਹੈਗਾ ਦੱਸ ਕੇ ਲੈ ਜਿਓ।
ਉਹ ਮੇਰਾ ਹੀ ਹੋਣਾ।
ਆ ਮੂਹਰਲੀ ਸੀਟ ਤੇ ਪਿਆ ਸੀਗਾ।
ਅੱਛਾ। ਅੱਛਾ ਜੀ, ਬੰਦ ਕਰਾਈ ਬੰਦ। ਤੇ ਗੱਲ ਆ ਕਿ ਅ ਫਸਲੀ ਵਿਭਿੰਨਤਾ, ਔਰ ਮੱਕੀ ਉਹਨਾਂ ਚੋਂ ਇੱਕ ਆ। ਔਰ ਜਿਹੜਾ ਆਪਾਂ ਕਾਟਨ ਦਾ ਇਲਾਕਾ ਸੀਗਾ, ਉਹਨੂੰ ਮੱਕੀ ਥੱਲੇ ਲਾਈਏ, ਘੱਟੋ ਘੱਟ ਪਾਣੀ ਘੱਟ ਖਾਊ। ਤੇ ਸਰਕਾਰ ਨੂੰ ਮੈਂ ਬੇਨਤੀ ਕੀਤੀ, ਮੈਂ ਚਿੱਠੀ ਵੀ ਲਿਖੀ ਆ ਕਿ ਮੱਕੀ ਤੇ ਜ਼ੋਰ ਰਾਣਾ ਲਾ ਦੋ।
ਇਹ ਮੱਕੀ ਜਦੋਂ ਆਪਾਂ ਖੇਤੀ ਬੀਜਦੇ ਆ ਜੀ।
ਇੱਕ ਮਿੰਟ ਵੀਰ ਜੀ, ਇੱਕ ਮਿੰਟ।
ਦੋ ਦੋ ਸਾਲ ਲਈ ਮੈਂ ਗਰੰਟੀ ਕਰ ਰਿਹਾ ਕਿ ਦੋ ਸਾਲ ਐਮਐਸਪੀ ਰਾਣਾ ਦੋ।
ਪੂਰਾ ਹੋਣ ਦਿਓ। ਇੱਕ ਮਿੰਟ।
ਸਰਕਾਰ ਆਵੇ ਅੱਗੇ ਸਾਡੇ ਨਾਲ ਕਰੇ ਐਗਰੀਮੈਂਟ। ਸਰਕਾਰ ਆਵੇ ਨਾ ਆਵੇ, ਮੈਂ ਤਾਂ ਕਹਿ ਜੇ ਕਹਿਤਾ ਤਾਂ ਕਹਿਤਾ, ਜੋ ਕਿਹਾ ਉਹ ਕੀਤਾ। ਤੇ ਖਾਲੀ ਇਹਨਾਂ ਨਹੀਂ, ਮੱਕੀ ਯਾਰ ਜਿੰਨੀ ਮਰਜ਼ੀ ਬੀਜ ਲਿਓ। ਇੱਕ ਸ਼ੰਕਾ ਜਿਹੜਾ ਮਨ 'ਚ ਹੈ ਕਿ ਅਮ, ਮੱਕੀ ਦਾ ਬਣੂਗਾ ਕੀ, ਇਹ ਬਿਲਕੁਲ ਨਹੀਂ। ਮੱਕੀ ਦਾ ਤਾਂ ਇਹ ਜਿੰਨਾ ਕੁ ਤੁਸੀਂ ਆਹ ਦੋ ਕੁ ਸਾਲ ਬੀਜਣਾ, ਇਹਨਾਂ ਤੇ ਚਾਰਾ ਬਣਾ ਕੇ ਬੇਸ਼ੱਕ ਤੁਸੀਂ ਉਹਦੀਆਂ ਬੇਲਾਂ ਬਣਾ ਕੇ ਰਾਜਸਥਾਨ ਭੇਜ ਦਿਓ, ਕੋਈ ਕਮੀ ਨਹੀਂ। ਲੇਕਿਨ ਅਸੀਂ ਪੱਕੀ ਉਹ ਮੱਕੀ ਐਮਐਸਪੀ ਤੇ ਰਾਣਾ ਖਰੀਦੂਗਾ।
ਰਾਣਾ ਸਾਹਿਬ, ਜਦੋਂ ਤੁਹਾਡੀ ਸਰਕਾਰ ਸੀ, ਤੁਸੀਂ ਉਦੋਂ ਕੋਈ ਪ੍ਰਪੋਜ਼ਲ ਰੱਖੀ ਨੇ ਵੀ ਅਹ ਤੁਸੀਂ ਸੱਤਾ 'ਚ ਵੀ ਰਹੇ ਹੋ, ਪੰਜ ਸਾਲ ਤੁਹਾਡੀ ਸਰਕਾਰ ਰਹੀ ਹੈ, ਵੀ ਉਦੋਂ ਕਿਸਾਨਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਉਦੋਂ ਉਦੋਂ ਉਪਰਾਲੇ ਕੀਤੇ ਹੋਏ?
ਰਾਣਾ ਜੀ, ਜਿਹੜੇ ਦੋ ਦੋ ਸਾਲ ਗਰੰਟੀ ਕੀਤੀ ਹੈ ਵੀ ਕਿੰਨਾ ਚਿਰ ਕੀ- ਕਿ-
ਉਦੋਂ ਉਦੋਂ ਪੰਦਰਾਂ ਹਜ਼ਾਰ ਏਕੜ ਮੈਂ ਸ਼ੂਗਰ ਬੀਟ ਬਿਜਾਈ, ਔਰ ਹਿੰਦੁਸਤਾਨ 'ਚ ਕੋਈ ਬੰਦਾ ਸ਼ੂਗਰ ਬੀਟ ਨਹੀਂ ਬਿਜਾਉਂਦਾ, ਮੈਂ ਅੱਜ ਵੀ ਬਿਜਾਉਂਦਾ। ਵਿਦੇਸ਼ ਚੋਂ ਬੀਜ ਲਿਆਂਦਾ, ਵਿਦੇਸ਼ ਚੋਂ ਸੀਡਲਾਂ ਲਿਆਂਦੀਆਂ, ਵਿਦੇਸ਼ ਤੋਂ ਉਹਦੇ ਹਾਰਵੈਸਟਰ ਲਿਆਂਦੇ। ਜ਼ਿਮੀਂਦਾਰ ਨੂੰ ਕੋਈ ਪਰੇਸ਼ਾਨੀ ਨਹੀਂ। ਖੁਦ ਬੀਜ ਕੇ ਜਾਈਦੀ ਆ, ਖੁਦ ਗੋਡੀ ਕਰਕੇ ਜਾਈਦੀ ਆ, ਖੁਦ ਸਪਰੇਅ ਕਰਕੇ ਜਾਈਦੀ, ਖੁਦ ਪੱਟ ਕੇ ਲਿਜਾਈਦੀ ਆ। ਤੇ ਕਾਪੀ ਹੋਣੀ ਚਾਹੀਦੀ ਸੀ। ਔਰ ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ ਯੂਨੀਵਰਸਿਟੀ ਨੂੰ ਤਾਂ ਪੰਜਾਬ ਸਰਕਾਰ ਨੂੰ ਤਾਂ ਪੰਜਾਬ ਦੇ ਚਹੇਤਿਆਂ ਨੂੰ ਕਿ ਯਾਰੋ, ਇੱਕ ਖਾਲੀ ਮੱਕੀ ਨਾਲ ਨਹੀਂ ਗੱਲ ਬਣ ਜਾਣੀ। ਇੱਥੇ ਮੇਰੇ ਮਨ 'ਚ ਜੋ ਹੈ ਸਮੇਂ ਸਮੇਂ ਨਾਲ ਦੱਸੂਗਾ। ਆਪਣੇ ਪਲਾਨ ਪੂਰਾ ਬਣਿਆ ਦਿਮਾਗ 'ਚ ਕੀ ਹੋਣਾ ਕੀ ਚਾਹੀਦਾ, ਖੇਤੀਬਾੜੀ ਬਾਰੇ ਕੀ ਹੋਣਾ ਚਾਹੀਦਾ, ਪਾਣੀ ਬਾਰੇ ਕੀ ਹੋਣਾ ਚਾਹੀਦਾ। ਹਰ ਚਲੋ ਹੁਣ ਆਪਣੇ ਆਪ ਨੂੰ ਬੜਾ ਸਿਆਣਾ ਨਹੀਂ ਬੰਦੇ ਨੂੰ ਸਮਝਣਾ ਚਾਹੀਦਾ, ਤੇ ਜਿੰਨੇ ਜੋਗੇ ਆ ਸਮਰਪਿਤ ਹੈ।
ਰਾਣਾ ਜੀ, ਕਿਸਾਨ ਲੰਮੇ ਸਮੇਂ ਤੋਂ ਸੰਘਰਸ਼ ਕਰ ਰਿਹਾ ਐਮਐਸਪੀ ਤੇ, ਤੇ ਅੱਜ ਤੁਸੀਂ ਗੱਲ ਕੀਤੀ ਹੈ ਮੱਕੀ ਦੀ ਦੋ ਸਾਲ ਦੀ, ਜਿਹੜੀ ਵੀ ਕੱਲਾ ਰਾਣਾ ਦੋ ਸਾਲ ਇਹ ਖਰੀਦ ਰਾਣਾ ਜੀ ਖਰੀਦ, ਪਰ ਸਰਕਾਰਾਂ ਐਡੀਆਂ ਵੱਡੀਆਂ ਉਹ ਇੰਨੀਆਂ ਚ ਉਹ ਕਿਉਂ ਨਹੀਂ ਕਰਦੀਆਂ ਕਿ ਕਰਨਾ ਨਹੀਂ ਚਾਹੁੰਦੀਆਂ?
ਬਿਲਕੁਲ ਹਾਂ।
ਕੀ ਮਨਸ਼ਾ ਉਹਨਾਂ ਦੀ ਵੀ ਕਿਸਾਨੀ ਨੂੰ ਕਿਉਂ ਨਹੀਂ ਅੱਗੇ ਲੈ ਕੇ ਆ ਰਹੇ?
ਅਹ ਇਹ ਇਹ ਇਸ ਗੱਲ ਦਾ ਤਾਂ ਜਦੋਂ ਬੰਦਾ ਕੁਰਸੀ ਤੇ ਬੈਠਾ ਉਹ ਹੀ ਜਵਾਬ ਦੇ ਸਕਦਾ। ਸੋ ਅੱਜ ਸਰਕਾਰ ਤੇ ਕੁਰਸੀ ਤੇ ਕੋਈ ਹੋਰ ਬੈਠੇ ਨੇ।
ਨਹੀਂ, ਸਮੇਂ ਸਮੇਂ ਦੀਆਂ ਕੋਈ ਵੀ ਸਰਕਾਰਾਂ ਨੇ ਸਾਰੀ
ਹਾਂ, ਤੇ ਸਾਡਾ ਵੇਲਾ ਆਏਗਾ, ਕਰਾਂਗੇ ਯਾਰ, ਕਰਕੇ ਦਿਖਾਵਾਂਗੇ। ਖਾਲੀ ਸੋਚ ਇੱਥੇ ਮੱਕੀ ਤੋਂ ਐਥਨੋਲ ਬਣਾਉਣ ਦੀ ਨਹੀਂ ਆ, ਇੱਥੇ ਮੇਜ਼ ਕੰਪਲੈਕਸ ਲੱਗਣੇ ਆ, ਪੰਜਾਹ ਪੰਜਾਹ ਹਜ਼ਾਰ ਕਰੋੜ ਦੀਆਂ ਇਨਵੈਸਟਮੈਂਟਾਂ ਹੋਣੀਆਂ, ਕੌਣ ਲਿਆਊਗਾ? ਇੱਕ ਸੋਚ ਨਾ ਹੋਣੀ ਆ ਨਾ, ਇੰਨੀ ਕੁ ਸੋਚ ਤਾਂ ਯਾਰੋ ਹੁਣ।
ਅੱਛਾ ਰਾਣਾ ਰਾਣਾ ਜੀ, ਹੁਣ ਆਪਾਂ ਮਤਲਬ ਪੋਲੀਟੀਕਲ ਫਸਲ ਦੀ ਵੀ ਗੱਲ ਕਰ ਲਈਏ ਥੋੜ੍ਹੀ ਜਿਹੀ।
ਕਰੋ।
ਪਿਛਲੇ ਦਿਨਾਂ ਦੇ ਵਿੱਚ ਤੁਹਾਡੀ ਇੱਕ ਇੰਟਰਵਿਊ ਹੋਈ ਸੀ, ਤੁਸੀਂ ਇਸ਼ਾਰਾ ਜਿਹਾ ਕੀਤਾ ਸੀ ਕੁਝ ਬਦ- ਦੋ ਲੀਡਰਾਂ ਵੱਲ। ਉਸ ਤੋਂ ਬਾਅਦ ਉਹ ਭੱਜੇ ਭੱਜੇ ਗਏ ਬਘੇਲ ਸਾਹਿਬ ਕੋਲੇ ਤੇ ਉੱਥੋਂ ਫਰਮਾਨ ਲੈ ਕੇ ਆਏ।
ਬਦਲਾਅ ਦੀ ਗੱਲ ਕੀਤੀ।
ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਮੇਰਾ ਇਹਦੇ ਬਾਰੇ ਕੋਈ ਕਮੈਂਟ ਨਹੀਂ, ਕਿਉਂਕਿ ਮੈਂ ਐਲਾਨ ਕਰ ਚੁੱਕਿਆ ਕਿ ਜੇ ਵਜ਼ੀਰੀ, ਐਮਐਲਏਸ਼ਿਪ, ਐਮਪੀਸ਼ਿਪ ਮੈਂ ਕੀੜੀ ਤੇ ਟੰਗ ਕੇ ਆਇਆ। ਪੰਜਾਬ ਦੀ ਗੱਲ ਕਰਨੀ ਆ, ਇਹ ਸਿਆਸੀ ਗੱਲਾਂ ਆਪਣੇ ਆਪ ਹੋਣਗੀਆਂ, ਜਿਹੜਾ ਗੱਲ ਕਰੂਗਾ ਗੱਲਾਂ ਹੋਣਗੀਆਂ।
ਇੱਕ ਮੱਕੀ ਤੇ ਜੀ ਉਹ ਸੀਗਾ ਜੀ ਵੀ।
ਪੁੱਛ ਬਾਈ।
ਆਪਾਂ ਗੇਤੀ ਮੱਕੀ ਲਾਉਣੇ ਕਣਕ ਤੋਂ ਬਾਅਦ ਜੀ, ਉਹ ਝੋਨੇ ਜਿੰਨੇ ਪਾਣੀ ਲੈ ਜਾਂਦੀ ਹੈ ਜੀ ਉਹ ਤਾਂ।
ਤੇ ਮੈਨੂੰ ਇਹ ਦੱਸੋ, ਜਿਹੜੀ ਕਪਾਹ ਦਾ ਪਾਣੀ ਹੁੰਦਾ ਸੀ, ਉਹ ਕਿੱਥੇ ਲਿਜਾਣਾ?
ਸਰ ਇੱਧਰ।
ਉਹ ਝੋਨੇ ਤੇ ਲਿਜਾਣਾ ਨਾ।
ਤੀਜੇ ਦਿਨ ਪਾਣੀ ਭਾਲਦੇ ਮੱਕੀ,
ਉਹ ਨਹੀਂ ਨਹੀਂ, ਤੀਜੇ ਦਿਨ ਕੋਈ ਨਹੀਂ ਪਾਣੀ ਭਾਲਦੀ।
ਜਿਹੜੀ ਕਣਕ ਤੋਂ ਬਾਅਦ।
ਮੇਰੀ ਮੇਰੀ ਬੇਨਤੀ ਸੁਣ ਲਓ, ਕਣਕ ਤੋਂ ਪਹਿਲਾਂ ਵੀ ਲਾ ਦਿੰਦੇ ਆ, ਅੱਜ ਕੱਲ੍ਹ ਫਰਵਰੀ 'ਚ ਵੀ ਲਾਉਂਦੇ ਆ ਲੋਕ, ਲਾਉਂਦੇ ਆ। ਉਹ ਬਹੁਤ ਪਾਣੀ ਲੈਂਦੀ, ਅਠਾਰਾਂ ਅਠਾਰਾਂ ਪਾਣੀ ਲੈਂਦੀ ਆ।
ਹਾਂਜੀ।
ਉਹ ਵੀ ਝੋਨੇ ਨਾਲੋਂ ਘੱਟ ਪਾਣੀ ਨਹੀਂ ਲੈਂਦੀ, ਲੇਕਿਨ ਕੁਛ ਮੱਕੀ ਮਈ 'ਚ ਬੀਜਣੀ ਚਾਹੀਦੀ ਹੈ। ਸਹੀ ਟਾਈਮ ਜੂਨ ਹੈ, ਕਿਉਂਕਿ ਆਪਾਂ ਜਦੋਂ ਜਦੋਂ ਆਪਾਂ ਕਾਟਨ ਬੀਜਦੇ ਹੁੰਦੇ ਸੀ, ਅਪ੍ਰੈਲ ਐਂਡ ਤੋਂ ਮਈ 'ਚ ਕਾਟਨ ਬਿਜਾਈ ਹੋ ਜਾਣੀ ਚਾਹੀਦੀ ਆ, ਹੁੰਦੀ ਸੀ ਨਾ।
ਉਹਨੇ ਸੰਨ ਤੇ ਗੈਪ।
ਉਹ ਪਾਣੀ ਵੀ ਆਉਂਦਾ ਸੀ ਨਾ, ਉਹ ਕਿੱਥੋਂ ਆਉਂਦਾ ਸੀ? ਉਹ ਮੱਕੀ ਵਾਲਿਆਂ ਦੇ।
ਰਾਣਾ ਜੀ, ਇੱਕ ਨਾ ਜਦੋਂ ਸਰਕਾਰ ਹੈ ਨਹੀਂ ਸੀ, ਜਿਹੜੀ ਸਰਕਾਰ ਮੌਜੂਦ ਹੈ, ਉਹ ਕਹਿੰਦੇ ਸੀ ਵੀ ਆਹ ਭੁੱਕੀ ਦੀ ਜਾਂ ਉਹਦੀ ਜਾਂ ਮੂੰਗੀ ਦੀ ਫਸਲ ਵਿਭਿੰਨਤਾ ਪਿਛਲੇ ਵਾਰੀ ਆਈਆਂ ਸੀ, ਪਰ ਕੀਤਾ ਕੁਛ ਨਹੀਂ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਮੂੰਗੀ ਇੱਕ ਬਹੁਤ ਅੱਛੀ ਫਸਲ ਹੈ, ਲੇਕਿਨ ਜੇ ਕਹੂੰ ਮੈਂ ਕਿਸੇ ਸਰਕਾਰ ਨੂੰ ਨਹੀਂ ਬਚਾਉਣਾ ਚਾਹੁੰਦਾ, ਉਹ ਇਹਨਾਂ ਦੇ ਬਿਆਨ ਗਲਤ ਸੀਗੇ। ਸਰਕਾਰ ਕੋ ਤਾਂ ਬਹੁਤ ਹ- ਹਾਲ ਮਾੜਾ ਹੈ, ਇਹ ਕਹਿ ਦਿੰਦੇ ਆ ਸਾਡੇ ਖਜ਼ਾਨੇ ਭਰੇ ਹੋ ਆ, ਲੇਕਿਨ ਹੈ ਨਹੀਂ ਅਸਲੀਅਤ। ਤੇ ਇਹ ਜਿਹੜੀ ਐਮਐਸਪੀ ਆ ਮੂੰਗੀ ਤੇ ਜਾਂ ਦਾਲਾਂ ਤੇ ਜਾਂ ਤੇਲਾਂ ਤੇ, ਇਹ ਭਾਰਤ ਸਰਕਾਰ ਦੇ ਲਈ ਕੰਮ ਕਰਨਾ ਸੀ। ਜਿਵੇਂ ਪਹਿਲਾਂ ਇੱਕ ਵੇਲਾ ਸੀ ਨਾ ਕਿ ਅਸੀਂ ਹਰੀ ਕ੍ਰਾਂਤੀ ਆਈ, ਅਸੀਂ ਪਾਣੀ ਵੀ ਖੂਨ ਪਸੀਨੇ ਵੀ ਹੋਏ ਡੋਲਿਆ ਇਸ ਧਰਤੀ ਤੇ, ਪਾਣੀ ਵੀ ਖਤਮ ਕਰ ਲਿਆ। ਅੱਜ ਝੋਨਾ ਕਣਕ ਇਹਨਾਂ ਕੋ ਹਰ ਸਟੇਟ 'ਚ ਹੋ ਰਿਹਾ, ਦਾਲਾਂ ਦੀ ਕਮੀ ਆ, ਤੇਲਾਂ ਦੀ ਕਮੀ ਆ, ਇੰਪੋਰਟ ਕਰੀਦਾ, ਅਸੀਂ ਫੋਰਨ ਐਕਸਚੇਂਜ ਬਚਾਵਾਂਗੇ। ਉਹ ਜ਼ਿੰਮੇਵਾਰੀ ਭਾਰਤ ਸਰਕਾਰ ਨੂੰ ਚੱਕਣੀ ਪਊਗੀ। ਸਟੇਟ, ਮੈਂ ਕੋਈ ਭਗਵੰਤ ਮਾਨ ਨੂੰ ਬਚਾਉਣ ਲਈ ਨਹੀਂ ਆਇਆ, ਉਹਨੂੰ ਬਿ- ਉਹ- ਉਸ ਆਮ ਆਦਮੀ ਪਾਰਟੀ ਨੂੰ ਬਿਆਨ ਦੇਣੇ ਨਹੀਂ ਚਾਹੀਦੇ ਸੀ। ਬਿਆਨ ਉਹਨੇ ਕੁ ਦੋ ਯਾਰ ਜਿਹਨੇ ਕਰ ਸਕੋ। ਹੁਣ ਮੈਂ ਮ- ਮੂੰਗੀ ਦੇ ਵੀ ਕਿਹਾ ਮੈਂ ਦੇਊਂਗਾ, ਮੈਂ ਕਿੱਥੋਂ ਦੇ ਦੂੰਗਾ ਵੀ ਮੇਰਾ ਬਿਜ਼ਨਸ ਨਹੀਂ, ਮੈਨੂੰ ਪਤਾ ਨਹੀਂ, ਪਰ ਮੈਂ ਤੁਹਾਨੂੰ ਗਰੰਟੀ ਨਾਲ ਕਹਿ ਰਿਹਾ ਦੋ ਸਾਲ ਦੀ ਐਮਐਸਪੀ ਰਾਣਾ ਦੋ,
ਰਾਣਾ ਜੀ,
ਜਿੰਨੇ ਮਰਜ਼ੀ ਬੀਜ ਲਓ।
ਇੱਧਰ ਸਰ।
ਮੈਂ ਐਮਐਸਪੀ ਕੀ ਭਾਅ ਆ ਮੱਕੀ ਦਾ, ਜੋ ਐਮਐਸਪੀ।
ਰਾਣਾ ਜੀ, ਮੈਂ ਜ਼ਿਕਰ ਕਰ ਰਿਹਾ ਸੀ ਕਿ ਤੁਸੀਂ ਪੋਲਿਟਿਕਸ 'ਚ ਆਉਣ ਤੋਂ ਪਹਿਲਾਂ ਕਾਰੋਬਾਰ ਸੀ, ਫਿਰ ਤੁਸੀਂ ਪੋਲਿਟਿਕਸ ਦੇ ਵਿੱਚ ਆਏ। ਪੋਲਿਟਿਕਸ ਦੇ ਵਿੱਚ ਮਾਝੇ ਨੇ ਔਰ ਦੁਆਬੇ ਨੇ ਤੁਹਾਨੂੰ ਅਜਮਾਇਆ।
ਉਹ ਧੱਕੇ ਨਾ ਮਾਰੋ ਯਾਰ।
ਲੀਡਰਸ਼ਿਪ ਦੇ ਪੱਖ ਤੋਂ ਅਸੀਂ ਦੇਖੀਏ ਤਾਂ ਮਾਲਵਾ ਥੋੜਾ ਜਿਹਾ ਮਾਰੂ ਹੈ, ਤੇ ਜੇ ਲੋੜ ਪਈ ਤਾਂ ਲੀਡਰਸ਼ਿਪ ਪ੍ਰੋਵਾਈਡ ਕਰੋ।
ਯਾਰ ਇੱਕ ਮਿੰਟ, ਮੈਨੂੰ ਇਹ ਦੱਸੋ, ਆਪਾਂ ਮਾਝਾ, ਮਾਲਵਾ, ਦੁਆਬਾ ਇਹਨਾਂ ਗੱਲਾਂ 'ਚ ਪਏ ਨੇ, ਕਿੱਡਾ ਕਿੱਡਾ ਪੰਜਾਬ ਰਹਿ ਗਿਆ? ਅਸੀਂ ਕਿੱਥੇ ਅਹ, ਅਫਗਾਨਿਸਤਾਨ ਤੋਂ ਚੱਲ ਕੇ ਤੇ ਦਿੱਲੀ ਤਾਈਂ ਸਾਡਾ ਪੰਜਾਬ ਸੀ, ਕਿੰਨੇ ਟੁਕੜੇ ਹੋ ਗਏ। ਹਾਲੇ ਤਾਂ ਇੰਨੀ ਇੰਨੀ ਟੁਕੜੀ ਨੂੰ ਵੀ ਅਸੀਂ ਤਿੰਨਾਂ ਜਾਨ 'ਚ ਵੰਡਣਾ ਚਾਹੁੰਦੇ ਹਾਂ।
ਨਹੀਂ, ਇਸ ਤੇ ਕਹਿੰਦੇ ਮਾਲਵਾ ਪੰਥ
ਬਿਲਕੁਲ ਨਹੀਂ, ਆਪਾਂ ਸਾਰੇ ਇੱਕ ਆ ਔਰ ਮਾਲਵੇ ਦੇ ਲੋਕ ਕ੍ਰਾਂਤੀਕਾਰੀ ਆ ਔਰ ਹਰ ਕ੍ਰਾਂਤੀ 'ਚ ਇਹਨਾਂ ਨੇ ਅੱਗੇ ਵੱਧ ਕੇ ਸਾਡੇ ਗੁਰੂਆਂ ਦਾ ਸਾਥ ਦਿੱਤਾ ਔਰ ਜਦੋਂ ਜਦੋਂ ਮੁਲਕ ਨੂੰ ਲੋੜ ਪਈ ਪੰਜਾਬੀਆਂ ਸਾਰਿਆਂ ਨੇ ਦਿੱਤਾ, ਮਾਲਵੇ ਨੇ ਵੀ ਦਿੱਤਾ ਔਰ ਜਦੋਂ ਤਰੱਕੀਆਂ ਕਰਾਈਆਂ ਜਾਂ ਕੀਤੀਆਂ, ਉਹ 'ਚ ਮਾਲਵੇ ਦਾ ਬੜਾ ਵੱਡਾ ਯੋਗਦਾਨ।
ਰਾਣਾ ਰਾਣਾ ਦੀ ਗੱਲ।
ਤੁਹਾਡਾ ਸਹਿਯੋਗ।
ਕੀਤੀ ਆ ਵੀ ਇੱਕ ਜੱਫੀ ਪਾਈ ਜਾਊਗੀ, ਉਹ ਜੱਫੀ ਕਿਸ ਤਰ੍ਹਾਂ ਦੀ ਹੋਊਗੀ?
ਜੱਫੀ ਹਮੇਸ਼ਾ ਜਾ ਕੇ ਦੋ ਉੱਥੇ ਪੁੱਛੋ ਜਿੱਥੇ ਮੈਂ ਐਮਐਲਏ ਹਾਂ। ਮੈਂ ਕਦੇ ਇਹ ਨਹੀਂ ਵੇਖਿਆ ਕਿ ਇਹ ਕੂੜੇ ਦੀ ਟਰਾਲੀ ਤੋਂ ਛਾਲ ਮਾਰ ਰਿਹਾ। ਰਾਣਾ ਜਾਊਗਾ ਤਾਂ ਕੂੜੇ ਦੀ ਟਰਾਲੀ ਵਾਲਾ ਵੀ ਸਤਿ ਸ੍ਰੀ ਅਕਾਲ ਬੁਲਾਊਗਾ। ਜੇ ਮੈਂ ਬ੍ਰੇਕ ਮਾਰਤੀ, ਥੱਲੇ ਉਤਰ ਕੇ ਮੇਰਾ ਜੱਫੀ ਪਾਊਗਾ, ਮੈਨੂੰ ਵੀ ਖੁਸ਼ੀ ਹੁੰਦੀ ਆ।
ਰਾਣਾ ਜੀ, ਕਾਰੋਬਾਰ ਲਈ ਤਾਂ ਮਾਲਵੇ ਚ ਆ ਗਏ, ਕੀ ਸਿਆਸੀ ਵੀ?
ਇਹ ਕਾਰੋਬਾਰ ਨਹੀਂ ਹੈ, ਨਾ ਇਹ ਸਿਆਸਤ ਹੈ।
ਠੀਕ ਹੈ ਜੀ।
ਇਹ ਆਪਣਾ ਫਰਜ਼ੀ ਅਦਾਇਗੀ ਕਰਨੀ ਮੈਂ, ਕਿਉਂਕਿ ਪੰਜਾਬ ਦਾ ਦੇਣਦਾਰ ਹੈ ਮੈਂ।
ਠੀਕ ਹੈ।
ਹਰ ਸਿਆਸਤਦਾਨ, ਹਰ ਨਾਗਰਿਕ ਕਿਸੇ ਵੀ ਅਹੁਦੇ ਤੇ ਹੋਵੇ, ਕਿਸੇ ਵੀ ਜਗ੍ਹਾ ਤੇ ਹੋਵੇ, ਚਾਹੇ ਪਿੰਡ ਦਾ ਸਰਪੰਚ ਹੋਵੇ, ਪੰਚ ਹੋਵੇ, ਯਾਰ ਅਸੀਂ ਸਾਰੇ ਚਿੰਤਾ ਕਰਾਂਗੇ ਤਾਂ ਪੰਜਾਬ ਤਰੱਕੀ ਕਰੂਗਾ। ਜੇ ਅਸੀਂ ਕਹੀਏ ਕਿ ਐਮਐਲਏ ਇਕੱਲੇ ਨਹੀਂ ਕਰਨਾ, ਸਰਕਾਰ ਇਕੱਲੀ ਕਰੂਗੀ, ਅਫਸਰ ਇਕੱਲੇ ਕਰਨਗੇ, ਕੁਝ ਨਹੀਂ ਹੋ ਸਕਦਾ।
ਰਾਣਾ ਜੀ, ਜਿਵੇਂ ਤੁਸੀਂ ਕਿਹਾ ਪਿਛਲੀਆਂ ਸਰਕਾਰਾਂ 'ਚ ਵੀ ਤੁਸੀਂ ਆਵਾਜ਼ ਉਠਾਉਂਦੇ ਰਹੇ ਹੋ, ਕੀ ਅਸੀਂ ਮੰਨੀਏ ਆਉਣ ਸਾਲ 'ਚ ਜੇ ਸਰਕਾਰ ਤੁਹਾਡੀ ਨਹੀਂ ਮੰਨੀ ਤਾਂ ਕੀ ਇਹੋ ਜੀ ਥਾਂ ਤੇ ਹੋ ਵੀ ਤੁਸੀਂ ਮੰਨ- ਮ- ਮ- ਹੁਕਮ ਕਰਨ ਵਾਲੀ ਥਾਂ ਤੇ ਪਹੁੰਚ ਜਾਓ ਪੰਜਾਬ ਦੇ ਵਿੱਚ?
ਹਾਂ।
ਵੀ ਇਹਨੂੰ ਕਰੋ।
ਦੇਖੋ, ਇਦਾਂ ਨਹੀਂ, ਇਦਾਂ ਨਹੀਂ, ਇਦਾਂ ਦੇਖੋ, ਜ਼ਿਆਦਾ ਮੂੰਹ ਅੱਡੋ ਮੱਖੀਆਂ ਪੈਂਦੀਆਂ। ਮੈਂ ਬੜੇ ਦੇਖੇ, ਮੱਖੀਆਂ ਪੈਂਦੀਆਂ ਫਿਰਦੀਆਂ।